ਨੂੰ ਵਿਆਹ ਸਮੇਂ ਰੁਮਾਲ ਭੇਟ ਕੀਤਾ ਸੀ ਜਾਂ ਬਟਾਲਾ ਸਾਹਿਬ ਕੰਨ ਸਾਹਿਬ ਸ਼ਾਦੀ ਹੋਈ ਗੁਰੂ ਨਾਨਕ ਪਾਤਸ਼ਾਹ ਦੀ। ਹੇਠਲਾ ਕਢਾਈ ਕੱਢਿਆ ਰੁਮਾਲ ਬੇਬੇ ਨਾਨਕੀ ਦਾ ਖਾਲਸਾ ਜੀ। ਇੱਥੋਂ ਲੈ ਕੇ ਉੱਪਰ ਤੱਕ ਇਹ ਚੋਲਾ ਗੁਰੂ ਨਾਨਕ ਪਾਤਸ਼ਾਹ ਦਾ ਏ। ਇਹ ਦੋ ਬਾਹਾਂ ਨੇ, ਇਹ ਗਲਮਾ ਏ, ਐਸੋ ਦੀ ਤਹਿ ਲੱਗੀ ਆ। ਇਹ ਚੋਲਾ ਸਾਹਿਬ ਜੀ ਨੂੰ ਲਗਭਗ ਪੰਜ ਸੌ ਵੀਹ ਸਾਲ ਹੋ ਚੁੱਕੇ ਆ, ਛੇਵੀਂ ਸਦੀ ਆਰੰਭ ਹੋ ਚੁੱਕੀ ਖਾਲਸਾ ਜੀ। ਇਹ ਚੋਲੇ ਉੱਪਰ ਜੋ ਕਾਲੇ ਰੰਗ ਦੇ ਚੱਕਰ ਦਿਖਾਈ ਦੇ ਰਹੇ ਨੇ, ਅਰਬੀ, ਫਾਰਸੀ, ਉਰਦੂ, ਕੁਰਾਨ ਦੇ ਤੀਹ ਸਪਾਰੇ ਤੀਹ ਆਇਤਾਂ ਦਰਜ ਕੀਤੀਆਂ ਏ। ਮੇਰੇ ਬਾਬੇ ਨਾਨਕ ਨੇ ਪਿਆਰੇ ਚੋਲੇ ਉੱਪਰ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਏ। ਨਾਲ ਹੀ ਇਹ ਪੁਰਾਤਨ ਚੌਰ ਸਾਹਿਬ ਏ, ਚੋਲਾ ਸਾਹਿਬ ਦੇ ਨਾਲ ਪ੍ਰਾਪਤ ਹੋਏ ਨੇ, ਬਿਰਧ ਹੋ ਚੁੱਕੇ ਆ। ਜੋ ਮਗਰਲੀ ਸਾਈਡ ਤੇ ਦਰਸ਼ਨ ਕੀਤੇ ਵਾਹਿਗੁਰੂ ਜੀ ਛੋਟੀ ਅਲਮਾਰੀ ਵਿੱਚ ਜੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਹੋਏ ਨੇ, ਉਹਨਾਂ ਦੇ ਫੌਜ ਦੇ ਜਰਨੈਲ ਸਨ ਸਰਦਾਰ ਹਰੀ ਸਿੰਘ ਨਲਵਾ ਜੀ। ਜਾਂ ਜਰਨੈਲ ਸਰਦਾਰ ਹਰੀ ਸਿੰਘ ਨਲਵਾ ਜੀ ਦਰਸ਼ਨਦਾਰੇ ਕਰਨ ਆਏ ਨੇ ਚੋਲਾ ਸਾਹਿਬ ਦੇ ਤੇ ਸ਼ੁਕਰਾਨਾ ਕਰਦੇ ਹੋਏ ਉਹਨਾਂ ਚਾਰ ਰੁਮਾਲ ਚੋਲਾ ਸਾਹਿਬ ਨੂੰ ਭੇਟ ਕੀਤੇ ਨੇ। ਉਹ ਦੋ ਸੌ ਸਾਲ ਪੁਰਾਣੇ ਨੇ। ਨਾਲ ਦਰਬਾਰ ਤੋਂ ਗੁਰੂ ਘਰ ਦੀ ਬਖਸ਼ਿਸ਼, ਔਲਾਦ ਦੀ ਪ੍ਰਾਪਤੀ ਵਾਸਤੇ ਲੌਂਗ ਪ੍ਰਸ਼ਾਦ ਦਿੱਤੇ ਜਾਂਦੇ ਨੇ ਤੇ ਸੰਗਤਾਂ ਦੀਆਂ ਦਰਬਾਰ ਤੋਂ ਮਨੋਕਾਮਨਾ ਭਾਵਨਾਵਾਂ ਪੂਰੀਆਂ ਹੁੰਦੀਆਂ ਨੇ। ਇਸੇ ਖਾਲਸੇ ਦਰਬਾਰ ਤੇ ਅਖੰਡ ਪਾਠ ਲੜੀਆਂ ਆਰੰਭ ਹੋਈਆਂ ਰਹਿੰਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।